ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਜਿਹੜੀ ਵੀਡੀਓ ਬਣਾਉਣਾ ਉਹਦਾ ਵਿਸ਼ਾ ਬਿਲਕੁਲ ਹੀ ਵੱਖਰਾ ਹੁੰਦਾ, ਡਿਫਰੈਂਟ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇੱਕ ਬਹੁਤ ਵਧੀਆ ਫਾਰਮੂਲਾ ਦੱਸਣਾ, ਸਿਰਫ ਦਸ ਗਾਵਾਂ ਦਾ। ਜਿਹੜਾ ਬੰਦਾ ਉਹਨੂੰ ਫੋਲੋ ਕਰ ਗਿਆ ਜਾਂ ਜਿਹਨੂੰ ਇਹ ਗੱਲ ਸਮਝ ਆ ਗਈ, ਉਹਦੀ ਬੱਲੇ ਬੱਲੇ ਹੋ ਜਾਣੀ ਹੈ। ਜਿਹਦੀ ਜਾਂ ਜਿਹਨੂੰ ਇਹ ਸਮਝ ਨਾ ਆਇਆ ਜਾਂ ਜਿਹਨੇ ਇਹ ਵੀਡੀਓ ਨਾ ਵੇਖੀ, ਉਹ ਬਈ ਫਿਰ ਮੈਨੂੰ ਤਾਂ ਲੱਗਦਾ ਨਹੀਂ ਇਸ ਕੰਮ 'ਚ ਕਦੀ ਕਾਮਯਾਬ ਹੋਵੇ। ਆਹ ਸਾਡੇ ਫਾਰਮ ਦੀ ਦੋਸਤੋ ਦੋ ਦੰਦ ਪਹਿਲੇ ਸੂਏ ਵੈੜ ਹੈ। ਆਹ ਵੀ ਸਾਡੇ ਫਾਰਮ ਦੀ ਦੋ ਦੰਦ ਪਹਿਲੇ ਸੂਏ ਵੈੜ ਹੈ। ਇਹ ਦੋਨੋਂ ਗਾਵਾਂ ਆਪਣੀਆਂ ਇੱਕ ਸਤੰਬਰ ਤੋਂ ਲੈ ਕੇ ਪੰਜ ਸਤੰਬਰ ਦੇ ਆਸ-ਪਾਸ ਸੂਈਆਂ ਹੋਈਆਂ ਨੇ ਤੇ ਅੱਗੋਂ ਇਹ ਗਾਵਾਂ ਅੱਜ ਪੰਜਵਾਂ ਮਹੀਨਾ ਹੋ ਗਿਆ ਤੇ ਸਾਢੇ ਪੰਜ ਪੌਣੇ ਛੇ ਮਹੀਨੇ ਦੀਆਂ ਪ੍ਰੈਗਨੈਂਟ ਨੇ, ਕਿਉਂਕਿ ਇਹ ਦਸੰਬਰ ਦੇ ਵਿੱਚ ਹੀ ਲਵਾ ਦਿੱਤੀਆਂ ਸੀ। ਸਾਢੇ ਪੰਜ ਪੌਣੇ ਛੇ ਮਹੀਨੇ ਦੀ ਪ੍ਰੈਗਨੈਂਟ ਨੇ। ਹੋਰ ਮਹੀਨੇ ਆਪਣਾ ਜੂਨ ਦੇ ਵਿੱਚ ਇਹਨਾਂ ਨੂੰ ਆਪਾਂ ਜਿਹੜਾ ਡਰਾਈ ਕਰ ਦਾਂਗੇ, ਜੂਨ ਦੀ ਪੰਦਰਾਂ ਕੁ ਦੇ ਆਸ-ਪਾਸ, ਪੰਦਰਾਂ ਤੋਂ ਵੀਹ ਜੂਨ ਦੇ ਆਸ-ਪਾਸ ਇਹ ਡਰਾਈ ਹੋ ਜਾਣਗੀਆਂ। ਦੋਸਤੋ, ਇਹ ਗਾਂ ਦੀ ਜਿਹੜੀ ਮਾਂ ਸੀਗੀ ਸਾਡੇ ਕੋਲ, ਜਰਸੀ ਕ੍ਰੋਸ ਗਾਂ ਸੀ, ਤੁਸੀਂ ਦੇਖੀ ਹੈ। ਇਸ ਵੈੜ ਨੇ ਸਾਡੇ ਕੋਲ, ਇਹ ਸਾਡੇ ਪਹਿਲੇ ਵਾਲੇ ਸਿੱਕਮ ਵਾਲੇ ਬੁੱਲ ਦੀਆਂ ਵੱਛੀਆਂ ਨੇ। ਇਹਦਾ ਵੀ ਸਾਡੇ ਕੋਲ ਪੈਂਤੀ ਲੀਟਰ ਦੁੱਧ ਤੇ ਇਹਦਾ ਵੀ ਸਾਡੇ ਕੋਲ ਪੈਂਤੀ ਲੀਟਰ ਦੁੱਧ ਪੀਕ ਤੇ ਰਿਹਾ। ਅੱਜ ਵੀ ਇਹਨਾਂ ਗਾਵਾਂ ਥੱਲੇ ਤੇਈ ਤੇਈ ਚੌਵੀ ਚੌਵੀ ਕਿਲੋ ਦੁੱਧ ਹੈ। ਇਹਨਾਂ ਗਾਵਾਂ ਦੀ ਜਿਹੜੀ ਐਵਰੇਜ ਨਿਕਲ ਕੇ ਆਈ ਹੈ, ਮਤਲਬ ਕਿ ਸਾਲ ਤੋਂ ਸਾਲ ਪੂਰੇ ਇਹਨਾਂ ਨੇ ਬਾਰਾਂ ਮਹੀਨੇ ਪੂਰੇ ਕਰਕੇ ਤੇਰ੍ਹਵੇਂ ਮਹੀਨੇ ਪੈਰ ਧਰਦਿਆਂ ਦੁਬਾਰੇ ਫਿਰ ਸਤੰਬਰ ਦੇ ਵਿੱਚ ਇਹਨਾਂ ਦੀ ਡਿਲੀਵਰੀ ਹੋ ਜਾਣੀ ਹੈ। ਇਸ ਗਾਂ ਦੀ ਜਿਹੜੀ ਐਵਰੇਜ ਨਿਕਲ ਕੇ ਆਈ ਹੈ ਪਹਿਲੇ ਤਿੰਨ ਮਹੀਨਿਆਂ ਦੀ, ਅਗਰ ਆਪਾਂ ਕੱਢੀਏ ਤਿੰਨ ਹਜ਼ਾਰ ਲੀਟਰ ਵੀ ਲਾ ਕੇ ਚੱਲੀਏ, ਜਾਂ ਉਹ ਗਾਂ ਜਿਹੜੀ ਜਾਂਦੀ ਆ ਉਹਦੀ ਐਵਰੇਜ ਪਹਿਲੇ ਤਿੰਨ ਮਹੀਨਿਆਂ ਦੀ, ਯਾਨੀ ਕਿ ਸੌ ਦਿਨ ਦੀ ਤਿੰਨ ਹਜ਼ਾਰ ਲੀਟਰ ਲਾ ਕੇ ਚੱਲੀਏ, ਕਿਉਂਕਿ ਪੈਂਤੀ ਲੀਟਰ ਦੀ ਪ੍ਰੋਡਕਸ਼ਨ ਆਈ ਹੈ। ਉਸ ਤੋਂ ਬਾਅਦ ਅਗਲੇ ਤਿੰਨ ਮਹੀਨੇ ਦੋ ਸੌ ਦਿਨ, ਉਹਨਾਂ ਵਿੱਚ ਇਸ ਗਾਂ ਦੀ ਜਿਹੜੀ ਪ੍ਰੋਡਕਸ਼ਨ ਆਈ ਹੈ ਜੀ ਤੀਹ ਬੱਤੀ ਅਠਾਈ ਤੀਹ ਬੱਤੀ ਦੀ ਪ੍ਰੋਡਕਸ਼ਨ ਆਈ ਹੈ। ਤਾਂ ਅਗਰ ਆਪਾਂ ਫਿਰ ਓਵਰਹਾਲ ਤਿੰਨ ਹਜ਼ਾਰ ਲਾ ਕੇ ਚੱਲੀਏ ਤਾਂ ਛੇ ਹਜ਼ਾਰ ਲੀਟਰ ਬਣ ਗਿਆ। ਉਸ ਤੋਂ ਬਾਅਦ ਫਿਰ ਦੁਬਾਰੇ ਤਿੰਨ ਮਹੀਨਿਆਂ ਦੀ ਪ੍ਰੋਡਕਸ਼ਨ ਆਪਾਂ ਅਗਰ ਲਾ ਕੇ ਚੱਲੀਏ, ਵੀਹ ਲੀਟਰ ਦੀ ਪ੍ਰੋਡਕਸ਼ਨ ਵੀ ਲਾ ਕੇ ਚੱਲੀਏ, ਤਾਂ ਜਿਹੜਾ ਹੈਗਾ ਸੌ ਦੂਣੀ ਦੋ ਹਜ਼ਾਰ ਲੀਟਰ ਉਹ ਬਣਦਾ। ਅੱਠ ਅੱਠ ਸਾਢੇ ਅੱਠ ਅੱਠ ਹਜ਼ਾਰ ਲੀਟਰ ਪਹਿਲੇ ਸੂਏ ਦੇ ਵਿੱਚ ਇਹਨਾਂ ਗਾਵਾਂ ਦੀ ਪ੍ਰੋਡਕਸ਼ਨ ਆ ਗਈ। ਹਜੇ ਮਹੀਨਾ ਇਹ ਦੁੱਧ ਹੋਰ ਦੇਣਗੀਆਂ, ਘੱਟੋ ਘੱਟ ਇਹ ਸਾਢੇ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਲੀਟਰ ਸਾਡੀਆਂ ਪਹਿਲੇ ਸੂਏ ਦੇ ਵਿੱਚ ਗਾਵਾਂ ਦੁੱਧ ਦੇ ਰਹੀਆਂ ਨੇ। ਇਸ ਗਾਂ ਦੀ ਹੁਣ ਮੈਂ ਤੁਹਾਨੂੰ ਮਾਂ ਦਿਖਾਨਾ, ਉਹਦੀ ਮਾਂ ਤੁਹਾਨੂੰ ਮੈਂ ਦਿਖਾ ਦੱਸਤੀ ਸੀ। ਆਹ ਰਹੀ ਜੀ ਸਾਡੇ ਕੋਲ ਗਾਂ, ਉਸ ਗਾਂ ਦੀ, ਉਸ ਵੈੜ ਦੀ ਮਾਂ ਹੈ। ਇਹਦੀ ਜਿਹੜੀ ਐਵਰੇਜ ਨਿਕਲ ਕੇ ਆਉਂਦੀ ਆ ਪੂਰੇ ਸਾਲ ਦੀ ਉਹ ਸੱਤ ਹਜ਼ਾਰ, ਸਾਢੇ ਛੇ ਹਜ਼ਾਰ ਤੋਂ ਸੱਤ ਹਜ਼ਾਰ ਲੀਟਰ ਨਿਕਲ ਕੇ ਆਉਂਦੀ ਹੈ, ਕਿਉਂਕਿ ਇਹਦਾ ਪੀਕ ਟਾਈਮ ਦੁੱਧ ਅਠਾਈ ਤੋਂ ਤੀਹ ਲੀਟਰ ਹੁੰਦਾ ਤੇ ਬਾਅਦ ਦੇ ਵਿੱਚ ਆ ਕੇ ਇਹਦੀ ਐਵਰੇਜ ਹੈ ਬਾਈ, ਚੌਵੀ, ਵੀਹ ਲੀਟਰ ਤੱਕ ਦੀ ਰਹਿ ਜਾਂਦੀ ਹੈ। ਯਾਨੀ ਕਿ ਇਹ ਸਾਡੇ ਕੋਲ ਗਾਂ ਪੰਜਵੇਂ ਛੇਵੇਂ ਸੂਏ ਦੇ ਵਿੱਚ ਇਹਦੀ ਇਹ ਐਵਰੇਜ ਚੱਲ ਰਹੀ ਹੈ। ਤੇ ਇਹ ਅਸੀਂ ਜੈਨੇਟਿਕ ਸੁਧਾਰੀ ਹੈ ਜਿਹੜੀ ਪਹਿਲੇ ਸੂਏ ਦੇ ਵਿੱਚ ਸਾਢੇ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਲੀਟਰ ਦੁੱਧ ਦਿੰਦੀ ਹੈ। ਅਗਰ ਮੇਰੇ ਵੀਰੋ ਤੁਸੀਂ ਇਦਾਂ ਦੀਆਂ ਗਾਵਾਂ ਰੱਖੋਗੇ ਜਿਹੜੀਆਂ ਚਾਹੇ ਦੁੱਧ ਤੀਹ ਕਿਲੋ ਦੇਣ, ਚਾਹੇ ਦੁੱਧ ਪੀਕ 'ਚ ਪੈਂਤੀ ਕਿਲੋ ਦੇਣ, ਬਟ ਲੰਬਾ ਟਾਈਮ ਦੁੱਧ ਦੇਣ, ਜਿਹੜੀਆਂ ਪੂਰੇ ਸਾਲ ਦੇ ਵਿੱਚ ਤੁਹਾਨੂੰ ਨੌ ਹਜ਼ਾਰ, ਦਸ ਹਜ਼ਾਰ ਲੀਟਰ ਦੁੱਧ ਦੀ ਐਵਰੇਜ ਦੇਣ, ਤੁਸੀਂ ਦਸ ਗਾਵਾਂ ਰੱਖੋਗੇ ਤਾਂ ਇੱਕ ਲੱਖ ਲੀਟਰ ਦੁੱਧ ਪਾ ਦੋਗੇ। ਅਗਰ ਗਿਆਰਾਂ ਗਾਵਾਂ ਦੁੱਧ ਰੱਖੋਗੇ ਤਾਂ ਵੀ ਲੱਖ ਲੀਟਰ ਦੁੱਧ ਪਾ ਦੋਗੇ, ਤਾਂ ਉਹ ਤੁਹਾਡਾ ਘੱਟੋ ਘੱਟ ਚਾਲੀ ਰੁਪਏ ਦੇ ਹਿਸਾਬ ਨਾਲ ਚਾਲੀ ਲੱਖ ਰੁਪਏ ਦਾ ਹੋਣਾ ਹੈ ਦਸ ਗਿਆਰਾਂ ਗਾਵਾਂ ਤੋਂ। ਉਹ ਗੱਲ ਵੱਖਰੀ ਹੈ ਤੁਸੀਂ ਵੱਛੀਆਂ ਪਾਲਣੀਆਂ ਨੇ, ਤੁਸੀਂ ਘਰ ਦੁੱਧ ਰੱਖਣਾ, ਬਟ ਗਾਵਾਂ ਨੇ ਦੁੱਧ ਦੇਣਾ। ਆਪਾਂ ਗਾਵਾਂ ਉਹੀ ਸਿਲੈਕਟ ਕਰਨੀਆਂ ਨੇ ਜਿਨ੍ਹਾਂ ਗਾਵਾਂ ਦੀ ਪੀਕ ਯੀਲਡ ਨੌ ਹਜ਼ਾਰ, ਦਸ ਹਜ਼ਾਰ ਲੀਟਰ ਹੋਵੇ, ਅੱਠ ਹਜ਼ਾਰ ਲੀਟਰ ਤੋਂ ਉੱਪਰ ਉੱਪਰ ਹੋਵੇ। ਅਗਰ ਤੁਸੀਂ ਇਹੋ ਜਿਹੀਆਂ ਗਾਵਾਂ ਰੱਖੋਗੇ ਤਾਂ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਪਿੱਛੇ ਵੱਛੀਆਂ ਵੀ ਦੇਣਗੀਆਂ, ਚਾਲੀ ਲੱਖ ਦਾ ਦੁੱਧ ਵੀ ਹੋਊਗਾ। ਹੁਣ ਤੁਸੀਂ ਵੀਹ ਲੱਖ ਵੀ ਖਰਚਾ ਕੱਢ ਦੋ ਤਾਂ ਦਸ ਗਾਵਾਂ ਤੁਹਾਨੂੰ ਵੀਹ ਲੱਖ ਬਚਾ ਕੇ ਦੇਣਗੀਆਂ। ਅਗਰ ਤੁਸੀਂ ਤੀਹ ਲੱਖ ਵੀ ਖਰਚਾ ਕੱਢ ਦੋ ਤਾਂ ਤੁਹਾਨੂੰ ਇੱਕ ਦਸ ਗਾਵਾਂ ਇੱਕ ਲੱਖ ਰੁਪਏ ਮਹੀਨੇ ਦੀ ਕਮਾਈ ਦੇਣਗੀਆਂ। ਇਹ ਜੈਨੇਟਿਕਸ ਦੇਖੋ ਅਸੀਂ ਸੁਧਾਰੀ ਹੈ। ਇਹ ਗਾਂ ਛੇਵੇਂ ਸੂਏ ਦੇ ਵਿੱਚ ਅੱਠ ਹਜ਼ਾਰ ਲੀਟਰ ਤੇ ਹੋ ਗਈ, ਕਿਉਂਕਿ ਇਹ ਸਾਡੀ ਪੁਰਾਣੀ ਗਾਂ ਹੈ। ਛੇਵੇਂ ਸੂਏ ਦੇ ਵਿੱਚ ਇਹਦੀ ਉਮਰ ਅੱਠ ਸਾਲਾਂ ਦੇ ਆਸ-ਪਾਸ ਹੋ ਗਈ, ਲੱਗਦੀ ਹਜੇ ਵੀ ਦੂਜਾ ਸੂਆ ਹੈ। ਬੋਡੀ ਪੱਖੋਂ ਫਿੱਟ ਹੈ। ਅੱਜ ਕਿਸੇ ਪਾਕਿਸਤਾਨ ਦੇ ਵਿੱਚੋਂ ਕਿਸੇ ਡਾਕਟਰ ਸਾਹਿਬ ਉਹਦੇ ਵੀ ਵੀਡੀਓ ਪਾਈ ਸੀ, ਉਹਦੇ ਕੋਲ ਵੀ ਇਹਨਾਂ ਦਾ ਫਾਰਮ ਹੈ, ਪਰ ਉਧਰ ਹੋਰ ਬਰੀਡ ਕਹਿੰਦੇ ਨੇ, ਉਧਰ ਰੈੱਡ ਫਰੀਜ਼ੀਅਨ ਕਹਿੰਦੇ ਨੇ। ਉਹਨਾਂ ਨੇ ਵੀ ਬਹੁਤ ਸ਼ਲਾਘਾ ਕੀਤੀ, ਉਹਨਾਂ ਨੇ ਵੀ ਹਰ ਚੀਜ਼ ਬਾਰੇ ਦੱਸਿਆ, ਇਹਨਾਂ ਦੀ ਫੈਟ ਬਾਰੇ ਦੱਸਿਆ, ਇਹਨਾਂ ਦੀ ਫਰਟੀਲਿਟੀ ਬਾਰੇ ਦੱਸਿਆ। ਉਹਨਾਂ ਨੇ ਕਹਿਤਾ ਇਹਨਾਂ ਨੂੰ ਰੱਖ ਰਖਾਵ ਸੌਖਾ। ਉਹਨਾਂ ਕੋਲ ਡੇਢ ਦੋ ਸੌ ਐਚ ਐਫ ਗਾਂ ਦਾ ਫਾਰਮ ਹੈ। ਉਹਨਾਂ ਨੇ ਵੀ ਇਹ ਗਾਵਾਂ ਦੀ ਜਿਹੜੀ ਅੱਜ ਸ਼ਲਾਘਾ ਕੀਤੀ ਹੈ। ਤੇ ਦੋਸਤੋ, ਐਦਾਂ ਦੁੱਧ ਦੀ ਯੀਲਡ ਵੱਧਦੀ ਹੈ। ਦੇਖੋ, ਛੇ ਸੂਆਂ ਦੇ ਵਿੱਚ ਇੱਕ ਗਾਂ ਅੱਠ ਹਜ਼ਾਰ ਲੀਟਰ ਦਿੰਦੀ ਸੀ। ਅੱਗੇ ਅਸੀਂ ਇਹ ਜੀ ਜੈਨੇਟਿਕਸ ਜਿਹੜੀ ਤਿਆਰ ਕੀਤੀ, ਪਹਿਲੇ ਸੂਏ ਦੇ ਵਿੱਚ ਹੀ ਅੱਠ ਹਜ਼ਾਰ ਲੀਟਰ ਹੋ ਗਿਆ। ਜਦੋਂ ਉਹ ਗਾਵਾਂ ਜਾਂ ਉਹ ਬਹਿੜਾਂ ਸਾਡੀਆਂ ਦੂਜੇ, ਤੀਜੇ ਜਾਂ ਚੌਥੇ ਸੂਏ 'ਚ ਜਾਣਗੀਆਂ, ਘੱਟੋ ਘੱਟ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਲੀਟਰ ਦੁੱਧ ਦੇਣਗੀਆਂ। ਆਹ ਹੁਣ ਬਹਿੜਾਂ ਤਿਆਰ ਕਰਦੇ ਹਾਂ ਅਸੀਂ ਪਏ ਆ ਪੂਰੇ ਜ਼ੋਰ ਲਾ ਕੇ, ਇਹ ਵੀ ਪਹਿਲੇ ਸੂਏ ਅੱਠ ਅੱਠ ਦਸ ਦਸ ਹਜ਼ਾਰ ਲੀਟਰ ਦੁੱਧ ਦੇਣਗੀਆਂ। ਦੂਜੇ ਤੇ ਤੀਜੇ ਸੂਏ ਦੇ ਵਿੱਚ ਇਸ ਬਰੀਡ ਦਾ ਦੁੱਧ ਦਾ ਕੋਈ ਤੋੜ ਨਹੀਂ। ਪਹਿਲੇ ਸੂਏ ਦੇਖੋ, ਆਪਾਂ ਪਸ਼ੂ ਨੂੰ ਫਿੱਟ ਵੀ ਰੱਖਣਾ, ਉਤੋਂ ਹੈਲਥੀ ਵੀ ਲਾਉਣਾ। ਅਗਰ ਪਹਿਲੇ ਸੂਏ ਦੇ ਵਿੱਚ ਤੁਹਾਡਾ ਪਸ਼ੂ ਅੱਠ ਹਜ਼ਾਰ ਦਸ ਹਜ਼ਾਰ ਲੀਟਰ ਦੁੱਧ ਦਿੰਦਾ ਤਾਂ ਉਹ ਬਹੁਤ ਵਧੀਆ ਗੱਲ ਹੈ ਜੀ। ਬਟ ਤੁਸੀਂ ਬਰੀਡ ਇਦਾਂ ਦੀ ਰੱਖਣੀ ਹੈ ਕਿ ਦਸ ਗਾਵਾਂ ਰੱਖੋ, ਅੱਠ ਹਜ਼ਾਰ ਦਸ ਹਜ਼ਾਰ ਲੀਟਰ ਦੀ ਐਵਰੇਜ ਆਵੇ। ਮੈਂ ਨਹੀਂ ਕਹਿੰਦਾ ਚਾਲੀ ਲੀਟਰ, ਪੰਜਾਹ ਲੀਟਰ, ਸੱਠ ਲੀਟਰ, ਆਪਾਂ ਤਾਂ ਅਠਾਈ ਤੀਹ ਲੀਟਰ ਤੇ ਹੀ ਸਫੀਸ਼ੀਐਂਟ ਆ, ਪੈਂਤੀ ਲੀਟਰ ਤੇ ਹੀ ਸਫੀਸ਼ੀਐਂਟ ਆ। ਬਟ ਗਾਂ ਉਹ ਹੋਵੇ ਜਿਹਦਾ ਓਵਰਹਾਲ ਐਵਰੇਜ, ਅਗਰ ਆਪਾਂ ਇੱਕ ਗਾਂ ਦੀ ਪੱਚੀ ਲੀਟਰ ਦੀ ਵੀ ਐਵਰੇਜ ਰੂਟੀਨ ਤੱਕ ਲਾ ਕੇ ਚੱਲੀਏ ਤਾਂ ਉਹ ਵੀ ਸਾਢੇ ਸੱਤ ਹਜ਼ਾਰ ਲੀਟਰ ਦੁੱਧ ਦੇ ਦਿੰਦੀ ਹੈ।
ਤੁਸੀਂ ਇਹ ਗੱਲ ਦੇਖ ਲਓ ਵੀ ਪੱਚੀ ਲੀਟਰ ਵਾਲੀ ਗਾਂ ਤਿੰਨ ਸੌ ਦਿਨਾਂ ਦੇ ਵਿੱਚ ਸਾਢੇ ਸੱਤ ਹਜ਼ਾਰ ਲੀਟਰ ਦੁੱਧ ਦੇ ਦਿੰਦੀ ਹੈ। ਫਿਰ ਜਿਹੜੀ ਗਾਂ ਦੀ ਪੀਕ ਪਹਿਲੇ ਪਹਿਲੇ ਦੋ ਸੌ ਦਿਨ ਵੱਧ ਰਹਿੰਦੀ ਹੈ, ਉਹਨਾਂ ਦੇ ਦੁੱਧ ਵੱਧ ਦੇਣਾ। ਹੁਣ ਸਾਡੀਆਂ ਜਿਹੜੀਆਂ ਗਾਵਾਂ ਨੇ, ਇਹ ਘੱਟੋ ਘੱਟ ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਤੇ ਡਰਾਈ ਹੋਣਗੀਆਂ, ਬਟ ਇਹਨਾਂ ਦੀ ਜਦੋਂ ਫੀਡ ਘੱਟ ਕਰਾਂਗੇ, ਫਿਰ ਇਹ ਨਾਰਮਲੀ ਦਸ ਬਾਰਾਂ ਲੀਟਰ ਤੇ ਆ ਜਾਣਗੀਆਂ। ਇਦਾਂ ਦੀ ਬਰੀਡ, ਇਦਾਂ ਦੀਆਂ ਗਾਵਾਂ ਸਾਨੂੰ ਚਾਹੀਦੀਆਂ ਨੇ। ਨਸਲ ਜਿਹੜੀ ਮਰਜ਼ੀ ਹੋਵੇ, ਜਿਹੜੀ ਅੱਠ ਹਜ਼ਾਰ ਦਸ ਹਜ਼ਾਰ ਲੀਟਰ ਤੋਂ ਉੱਪਰ ਦੁੱਧ ਦਿੰਦੀ ਹੈ ਫਾਰਮ ਦੇ ਵਿੱਚ ਗਾਂ ਹੀ ਉਹ ਕਾਮਯਾਬ ਹੈ। ਜਿਹੜੀ ਗਾਂ ਬਹੁਤ ਘੱਟ ਦੁੱਧ ਦਿੰਦੀ ਹੈ, ਤੁਸੀਂ ਮੈਂ ਮੇਰੀ ਇੱਕੋ ਹੀ ਸਭ ਨੂੰ ਰਿਕੁਐਸਟ ਹੈ ਕਿ ਪਹਿਲੇ ਸੂਏ ਦੇ ਵਿੱਚ ਅੱਠ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਲੀਟਰ ਵਾਲੀ ਗਾਂ ਤੁਸੀਂ ਸਿਲੈਕਟ ਕਰੋ। ਜਦੋਂ ਗਾਂ ਨੇ ਉਹ ਤੀਜੇ ਚੌਥੇ ਸੂਏ ਦੇ ਵਿੱਚ ਜਾਣਾ, ਉਹਨੇ ਤੁਹਾਨੂੰ ਹਰ ਸੂਏ ਦੇ ਵਿੱਚ ਘੱਟੋ ਘੱਟ ਹਜ਼ਾਰ ਲੀਟਰ, ਦੋ ਹਜ਼ਾਰ ਲੀਟਰ ਦੀ ਪ੍ਰੋਡਕਸ਼ਨ ਜਿਹੜੀ ਵਧੂਗੀ। ਸਾਡੇ ਕੋਲ ਇਹਨਾਂ ਗਾਵਾਂ ਦੀ ਜਿਹੜੀ ਅਗਲੇ ਸੂਏ ਜਿਹੜੀ ਪ੍ਰੋਡਕਸ਼ਨ ਆਊਗੀ, ਘੱਟੋ ਘੱਟ ਵੀ ਦੋ ਹਜ਼ਾਰ ਲੀਟਰ ਦਾ ਦੁੱਧ ਦਾ ਜੰਪ ਵੱਜੂਗਾ। ਆਪਦੀ ਮਰਜ਼ੀ ਨਾਲ ਆਨੰਦ ਲੈਂਦੀਆਂ ਨੇ, ਐਸ਼ ਲੈਂਦੀਆਂ ਨੇ। ਤਲਾਅ ਦਾ ਗੇਟ ਅਸੀਂ ਓਪਨ ਰੱਖਦੇ ਹਾਂ। ਦੇਖੋ, ਐਨੀਮਲ ਸਾਰੇ ਆਪਦੀ ਮਰਜ਼ੀ ਨਾਲ ਪੂਲ ਚ ਆ ਗਏ, ਕੋਈ ਬਾਹਰ ਨਿਕਲ ਜਾਣਗੇ, ਕੋਈ ਅੰਦਰ ਚਲੇ ਜਾਣਗੇ। ਟੈਨਸ਼ਨ ਫ੍ਰੀ ਆ ਅਸੀਂ ਬਿਲਕੁਲ। ਇਹ ਦੇਖੋ।